ਹੋ ਆ ਮੇਰੇ ਹਾਣੀਆਂ, ਫਿਰਦੀ ਧੂੜਾਂ ਪੱਟਦੀ ਗਿੱਧਿਆਂ ਦੀ, ਫਿਰਦੀ ਧੂੜਾਂ ਪੱਟਦੀ, ਹਾਏ ਟੇਡਾ ਟੇਡਾ ਤੱਕਦੀ, ਹਾਏ ਟੇਡਾ ਟੇਡਾ ਤੱਕਦੀ, ਟੇਡਾ ਟੇਡਾ ਤੱਕਦੀ, ਢੋਲ ਟਮਕੇ ਵੱਜਦੇ ਨਾਲੇ ਖੜਕੇ ਦੜਕੇ, ਹਾਏ ਨਖਰੋ ਪਾਉਂਦੀ ਬੋਲੀਆਂ, ਹਾਏ ਨਖਰੋ ਪਾਉਂਦੀ ਬੋਲੀਆਂ, ਨਖਰੋ ਪਾਉਂਦੀ ਬੋਲੀਆਂ। ਫਿਰਦੀ ਧੂੜਾਂ ਪੱਟਦੀ ਗਿੱਧਿਆਂ ਦੀ, ਹਾਏ ਫਿਰਦੀ ਧੂੜਾਂ ਪੱਟਦੀ, ਹਾਏ ਟੇਡਾ ਟੇਡਾ ਤੱਕਦੀ, ਹਾਏ ਟੇਡਾ ਟੇਡਾ ਤੱਕਦੀ, ਢੋਲ ਟਮਕੇ ਵੱਜਦੇ ਨਾਲੇ ਖੜਕੇ ਦੜਕੇ, ਨਖਰੋ ਪਾਉਂਦੀ ਬੋਲੀਆਂ, ਹਾਏ ਨਖਰੋ ਪਾਉਂਦੀ ਬੋਲੀਆਂ, ਹਾਏ ਨਖਰੋ ਪਾਉਂਦੀ ਬੋਲੀਆਂ, ਹੱਥ ਚਮਟਾ ਫੜ ਕੇ। ਓਏ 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 ਓਏ। ਤੂੰਬਾ ਢੱਡ ਸਰੰਗੀ ਨਾਲੇ ਘੜਾ ਵੀ ਖੜਕੂ, ਤੂੰਬਾ ਢੱਡ ਸਰੰਗੀ ਨਾਲੇ ਘੜਾ ਵੀ ਖੜਕੂ, ਅੱਡੀ ਵਾਲਾ ਜ਼ੋਰ ਕਦੋਂ ਤੱਕ ਧਰਤੀ ਪਰਖੂ, ਹਾਏ ਅੱਡੀ ਵਾਲਾ ਜ਼ੋਰ ਕਦੋਂ ਤੱਕ ਧਰਤੀ ਪਰਖੂ, ਹਾਏ ਅੱਡੀ ਵਾਲਾ ਜ਼ੋਰ ਕਦੋਂ ਤੱਕ ਧਰਤੀ ਪਰਖੂ, ਅੱਡੀ ਵਾਲਾ ਜ਼ੋਰ ਕਦੋਂ ਤੱਕ ਗੇੜੇ ਦੇ ਦੇ ਜੱਟੀਆਂ ਨੇ ਪਾਉਣਾ ਭੜਥੂ, ਹਾਏ ਗੇੜੇ ਦੇ ਦੇ ਜੱਟੀਆਂ ਨੇ ਪਾਉਣਾ ਭੜਥੂ। ਸਾਰੇ ਪਿੰਡ ਨੇ ਵੇਖਣਾ ਕੋਠੇ ਚੜ ਚੜ ਕੇ, ਹਾਏ ਸਾਰੇ ਪਿੰਡ ਨੇ ਵੇਖਣਾ ਕੋਠੇ ਚੜ। ਨਖਰੋ ਪਾਉਂਦੀ ਬੋਲੀਆਂ, ਹਾਏ ਨਖਰੋ ਪਾਉਂਦੀ ਬੋਲੀਆਂ, ਨਖਰੋ ਪਾਉਂਦੀ ਬੋਲੀਆਂ, ਹੱਥ 'ਚ ਮੁੰਡਾ ਫੜ ਕੇ। ਹਿੰਡ ਕੰਠਿਆਂ ਦੀ ਅੱਜ ਕਾਲਾ ਡੋਰੀਆ ਪੰਨੂ, ਹਿੰਡ ਕੰਠਿਆਂ ਦੀ ਅੱਜ ਕਾਲਾ ਡੋਰੀਆ ਪੰਨੇ। ਕਰਤੀ ਜੱਗੋਂ ਤੇਰਵੀਂ ਸਾਰਾ ਜੱਗ ਮੰਨੇ, ਹਾਏ ਕਰਤੀ ਜੱਗੋਂ ਤੇਰਵੀਂ ਸਾਰਾ ਜੱਗ ਮੰਨੇ। ਅੱਗ ਵਾਂਗਰਾਂ ਫੈਲ ਗਈ ਗੱਲ ਬੰਨੇ ਚੰਨੇ, ਅੱਗ ਵਾਂਗਰਾਂ ਫੈਲ ਗਈ ਗੱਲ ਬੰਨੇ ਚੰਨੇ। ਓਏ ਹੇਕਾ ਲਾਉਣ ਬਜਾਜਣਾ ਕੰਨੀ ਹੱਥ, ਹਾਏ ਹੇਕਾ ਲਾਉਣ ਬਜਾਜਣਾ। ਨਖਰੋ ਪਾਉਂਦੀ ਬੋਲੀਆਂ, ਹਾਏ ਨਖਰੋ ਪਾਉਂਦੀ ਬੋਲੀਆਂ, ਨਖਰੋ ਪਾਉਂਦੀ ਬੋਲੀਆਂ ਫੜ ਕੇ। ਓਏ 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 ਓਏ, ਓ ਚੱਕ ਦੇ। ਰੂੰ ਦੇ ਵਾਂਗੂ ਸੁਣਿਆ ਸੀ ਅੱਖਰਾਂ ਨੂੰ ਪਿੰਜਦਾ, ਰੂੰ ਦੇ ਵਾਂਗੂ ਸੁਣਿਆ ਸੀ ਅੱਖਰਾਂ ਨੂੰ ਪਿੰਜਦਾ। ਬੈਂਸ ਗੋਤ ਸੀ ਉਹਦਾ ਗੱਭਰੂ ਮੰਗਲੀ ਪਿੰਡ ਦਾ, ਬੈਂਸ ਗੋਤ ਸੀ ਉਹਦਾ ਗੱਭਰੂ ਮੰਗਲੀ ਪਿੰਡ ਦਾ। ਹਾਏ ਬੈਂਸ ਗੋਤ ਸੀ ਉਹਦਾ ਗੱਭਰੂ ਮੰਗਲੀ। ਵੱਡਾ ਬੈਲੀ ਹੁਸਨਾ ਮੂਰੇ ਜਾਂਦਾ ਖਿੰਡਦਾ, ਵੱਡਾ ਬੈਲੀ ਹੁਸਨਾ ਮੂਰੇ ਜਾਂਦਾ ਖਿੰਡਦਾ। ਕੀ ਬੁੱਢੜਾ ਕੀ ਚੋਬਰ ਸਭ ਦਾ ਦਿਲ ਪਿਆ ਧੜਕੇ। ਨਖਰੋ ਪਾਉਂਦੀ ਬੋਲੀਆਂ ਹੱਥ ਚਿਮਟਾ ਫੜ ਕੇ, ਹਾਏ ਨਖਰੋ ਪਾਉਂਦੀ ਬੋਲੀਆਂ, ਨਖਰੋ ਪਾਉਂਦੀ ਬੋਲੀਆਂ, ਨਖਰੋ ਪਾਉਂਦੀ ਬੋਲੀਆਂ, ਹਾਏ ਨਖਰੋ ਪਾਉਂਦੀ ਬੋਲੀਆਂ, ਨਖਰੋ ਪਾਉਂਦੀ ਬੋਲੀਆਂ।
ਆ ਪਿਆਰ ਹੈ ਜੀ ਬੇਗਰਜ਼ਾ। ਸਾਡੀਆਂ ਕੰਜਕਾਂ, ਮੇਰੀਆਂ ਧੀਆਂ ਰਾਣੀਆਂ, ਇੱਕ ਸੋਹਣਾ ਜਿਹਾ ਵੀਰਾ ਜ਼ਰੂਰ ਦੇਵੇ, ਸੋਹਣਾ ਜਿਹਾ। ਜਿੰਨੀਆਂ ਇਹ ਪਿਆਰੀਆਂ ਨੇ, ਓਨਾ ਹੀ ਪਿਆਰਾ ਵੀਰ ਤੁਹਾਨੂੰ ਰੱਬ ਦੇਵੇ। ਬਹੁਤ ਜਲਦੀ ਦੇਊਗਾ, ਬਹੁਤ ਜਲਦੀ। ਫਿਰ ਤੁਹਾਡੇ ਚਿਹਰਿਆਂ ਤੇ ਮੁਸਕਰਾਹਟ ਹੈ ਜਿਹੜੀ ਸੱਚੀ ਹੋਣਾ ਚਾਹੀਦਾ ਹੁੰਦਾ ਵੀਰ। ਪਹਿਲਾਂ ਮੈਂ ਕਹਿੰਦੀ ਹੁੰਦੀ ਸੀ ਨਹੀਂ ਹੋਣਾ, ਵੀ ਕੋਈ ਨਹੀਂ, ਕੁੜੀਆਂ 'ਚ ਤੇ ਮੁੰਡਿਆਂ 'ਚ ਕੀ ਫਰਕ ਹੈ। ਪਰ ਇੱਕ ਵੀਰ ਤੇ ਵੇ ਰੱਬਾ ਸੌ ਖਾਣ ਨੂੰ ਬੜਾ ਹੀ ਚਿੱਤ ਕਰਦਾ, ਇੱਕ ਵੀਰ ਤੇ ਵੇ ਰੱਬਾ ਸੌ ਖਾਣ ਨੂੰ ਬੜਾ ਹੀ ਚਿੱਤ ਕਰਦਾ। ਮੇਰੀ ਬੇਟੀ ਜਦੋਂ ਪਹਿਲਾਂ ਛੋਟੀ ਸੀ ਨਾ ਜੀ, ਐਡੀ ਕੁ ਸੀ, ਉਹਨੂੰ ਨਹੀਂ ਪਤਾ ਹੁੰਦਾ ਸੀ ਵੀ ਮੁੰਡੇ ਕੁੜੀ 'ਚ ਕੀ ਫਰਕ ਹੈ। ਹੁਣ ਉਹਨੂੰ 19ਵਾਂ ਸਾਲ ਲੱਗਿਆ ਹੋਇਆ। ਹੁਣ ਉਹ ਕਦੇ ਕਦੇ ਕਰਦੀ ਹੈ ਡੂੰਘੀ ਜਿਹੀ ਗੱਲ ਵੀ ਮੰਮਾ ਇੱਕ ਬੇਬੀ ਹੋਰ ਹੋਣਾ ਚਾਹੀਦਾ ਸੀ। ਉਹ ਸਿੱਧਾ ਨਹੀਂ ਕਹਿੰਦੀ, ਡਾਇਰੈਕਟ ਨਹੀਂ ਕਹਿੰਦੀ ਵੀ ਮੇਰੇ ਵੀਰ ਹੋਣਾ ਚਾਹੀਦਾ ਸੀ। ਉਹ ਇੱਕ ਗੱਲ ਕਹਿੰਦੀ ਸੀ, ਮੰਮਾ ਮੈਂ ਇੱਕ ਬੇਬੀ ਹੋਰ ਹੋਣਾ ਚਾਹੀਦਾ ਸੀ। ਮੈਂ ਕਿਹਾ, ਕਿਉਂ ਪੁੱਤ, ਕਿਉਂ ਹੋਣਾ ਚਾਹੀਦਾ ਸੀ? ਸਗੋਂ ਤੈਨੂੰ ਢੇਰ ਸਾਰਾ ਪਿਆਰ ਸਾਡੇ ਦੋਨਾਂ ਵੱਲੋਂ ਮਿਲਦਾ, ਸਾਰੇ ਪਿਆਰ ਦੀ ਹੱਕਦਾਰ ਤੂੰ ਹੈ। ਕਹਿੰਦੀ ਨਹੀਂ, ਮੇਰੀਆਂ ਸਾਰੀਆਂ ਫਰੈਂਡਸ ਨੇ, ਕੋਈ ਤਿੰਨ ਨੇ, ਕੋਈ ਚਾਰ ਨੇ, ਕੋਈ ਦੋ ਨੇ, ਉਹ ਇੱਕ ਦੂਜੇ ਨਾਲ ਖੇਡਦੇ ਨੇ ਤੇ ਮੈਂ ਇਕੱਲਾ ਰਹਿ ਜਾਂਦਾ। ਉਹ ਮੁੰਡਿਆਂ ਵਾਂਗੂ ਬੋਲਦੀ ਹੈ ਜੀ, ਮੰਮਾ ਮੈਂ ਇਕੱਲਾ ਰਹਿ ਜਾਂਦਾ। ਤੇ ਉਦੋਂ ਫਿਰ ਮਾਂ ਬਾਪ ਕੁਛ ਕਰ ਨਹੀਂ ਸਕਦਾ ਹੁੰਦਾ, ਫਿਰ ਤਾਂ ਵਾਲੀ ਝਾਕਦਾ ਵੀ ਸਾਨੂੰ ਨਹੀਂ ਪਤਾ ਵੀ ਇਹਦੇ ਇਕੱਲੇ ਰਹਿਣ 'ਚ ਕਿੱਡਾ ਕੁ ਵੱਡਾ ਰਾਜ਼ ਹੈ। ਆਪਾਂ ਨੂੰ ਨਹੀਂ ਪਤਾ, ਆਪਾਂ ਨੂੰ ਐਂ ਲੱਗਦਾ ਵੀ ਉਹ ਇਕੱਲੀ ਹੈ, ਹਨਾ, ਪਰ ਪਤਾ ਨਹੀਂ ਉਹਦੇ ਇਕੱਲੇ ਰਹਿਣ 'ਚ ਪਰਮਾਤਮਾ ਨੇ ਕੀ ਲੁਕੋ ਕੇ ਰੱਖਿਆ। ਪਰ ਮੈਂ ਨਹੀਂ ਚਾਹੁੰਦੀ ਵੀ ਜਿਹੜੀ ਮੇਰੀ ਬੇਟੀ ਅੱਜ ਕਹਿੰਦੀ ਹੈ ਵੀ ਮੰਮਾ ਅਸੀਂ ਦੋ ਤਿੰਨ ਜਣੇ ਹੋਣੇ ਚਾਹੀਦੇ ਸੀ, ਵੀ ਇਹ ਕਹਿਣ। ਫਿਰ ਜਦੋਂ ਵੀਰਾ ਨਿੱਕਾ ਆ ਗਿਆ, ਭੁੱਲਦੇ ਤਾਂ ਨਹੀਂ ਆਂਟੀ ਨੂੰ? ਜਿੰਨੀ ਕਿਸੇ ਸੋਹਣੀ ਸੋਹਣੀ ਅੱਜ ਦਿੱਤੀ ਹੈ, ਉਦਾਂ ਹੀ ਦੇਵੋਗੇ? ਕਰਮਾਂ ਵਾਲੇ ਨੇ ਜੀ ਮਾਂ ਬਾਪ, ਬੜੀਆਂ ਬੜੀਆਂ ਬੱਚੀਆਂ, ਪਿਆਰੀਆਂ ਬੱਚੀਆਂ ਨੇ, ਬਹੁਤ ਪਿਆਰੀਆਂ ਨੇ। ਕਹਿੰਦੇ ਕਿਸੇ ਨੂੰ ਹੱਗ ਕਰਨਾ, ਹੱਥ ਲਾਉਣਾ ਹੀ ਬੱਚਿਆਂ ਲਈ ਬਹੁਤ ਵੱਡੀ ਗੱਲ ਹੈ। ਤੇ ਜਦੋਂ ਆਪਾਂ ਲਿਪਸ ਟੂ ਲਿਪਸ, ਇੱਕ ਓਪਰੀ ਔਰਤ, ਹਾਲਾਂਕਿ ਐਡਾ ਕੁ ਬੱਚਾ ਆਪਦੀ ਮਾਂ ਤੋਂ ਬਗੈਰ ਲਿਪਸ ਟੂ ਲਿਪਸ ਮੂਵਮੈਂਟ ਨਹੀਂ ਦਿੰਦਾ, ਪਰ ਇਹ ਇੰਨੀ ਕੁ ਪਿਆਰੀ ਹੈ, ਇਹਨੇ ਇੰਨਾ ਦਿਲਾਂ ਮੈਨੂੰ ਪਿਆਰ ਕੀਤਾ ਨਾ, ਮੇਰੀ ਅੱਖਾਂ 'ਚ ਪਾਣੀ ਆ ਗਿਆ ਸੱਚੀ। ਰੱਬ ਬਾਬਾ ਜੀ ਬਹੁਤ ਜਲਦੀ, ਮੈਂ ਕਹਿੰਦੀ ਆਉਂਦੇ ਸਾਲ ਨੂੰ ਕਿਰਪਾ ਕਰ ਦੋ, ਆਉਂਦੇ ਸਾਲ ਨੂੰ। ਤੇ ਮੈਂ ਇਹਦੇ ਲਈ ਫ੍ਰੀ ਪ੍ਰੋਗਰਾਮ ਲਾ ਕੇ ਜਾਊਂਗੀ, ਇਹਦੇ ਲਈ।
ਹੋਰ ਨਹੀਂ, ਆ ਮੇਰਾ ਰੂੰ ਵਰਗਾ ਫੰਬਾ ਹੈ ਨਾ ਜਿਹਨੇ, ਇਹਦੇ ਲਈ ਵਾਹਿਗੁਰੂ ਜਲਦੀ ਸੁਣਿਓ ਸੱਚੇ ਪਾਤਸ਼ਾਹ, ਕਿਉਂਕਿ ਸਦਾ ਮੰਗਣ ਖੁਸ਼ੀਆਂ ਨੂੰ ਚੌਕੀਦਾਰ, ਗਾਇਕ ਤੇ ਖੁਸਰਾ, ਇਹ ਤਿੰਨੇ ਹਮੇਸ਼ਾ ਖੁਸ਼ੀਆਂ ਮੰਗਦੇ ਨੇ। ਸਦਾ ਮੰਗਣ ਖੁਸ਼ੀਆਂ ਨੂੰ ਚੌਕੀਦਾਰ, ਗਾਇਕ ਤੇ ਖੁਸਰਾ, ਤਿੰਨੇ ਬੇਇਤਬਾਰੇ ਨੇ, ਗੱਪੀ, ਬੇਈਮਾਨ ਤੇ ਫੁਕਰਾ। ਜ਼ਰੂਰ ਸੁਣੋ ਪੁੱਤ ਬੇਟਾ। ਫਿਰ ਕਿੰਨਾ ਕੁ ਨੱਚੋਗੇ ਜਦੋਂ ਵੀਰ ਆ ਗਿਆ? ਸਾਡੇ ਪਿੰਡ ਦੇ ਸਟੇਸ਼ਨ ਤੇ ਨਾ ਰੁਕਦੀਆਂ ਰੇਲਾਂ, ਮੈਂ ਆਖੂੰ ਬੇਬਾ ਨੂੰ ਉਹ ਰੋਕੇ ਰੇਲਾਂ। ਬੈਠੋ ਬੇਟਾ। ਹਾਂਜੀ, ਇਹਦੇ ਨਾਲ ਜੀ।
ਪਰਮ ਸਤਿਕਾਰਯੋਗ ਸੰਗਤ, ਨਗਰ ਨਿਵਾਸੀ, ਬਾਹਰੋਂ ਆਈ ਸੰਗਤ, ਇਹ ਛੋਟੀਆਂ ਛੋਟੀਆਂ ਬੱਚੀਆਂ ਨੇ, ਇਹਨਾਂ ਦੀ ਮੰਮੀ ਅਰਦਾਸ ਕਰਾ।